ਉਹ ਦਿਖਾਓ, ਬੰਨ ਬਿਲਕੁਲ ਟੁੱਟਣ ਦੀ ਕਗਾਰ ਤੇ ਹੈ। ਇੱਕ ਹੋਰ ਬੰਨ ਟੁੱਟਣ ਦੀ ਤਿਆਰੀ ਤੇ ਹੈ। ਉੱਥੇ ਮੌਕੇ ਤੇ ਜੇਸੀਬੀ ਵੀ ਮੰਗਾਈ ਗਈ ਹੈ। ਬਹੁਤ ਵੱਡਾ ਜੋ ਜਾਮ ਵੀ ਲੱਗਿਆ ਹੋਇਆ ਹੈ।
ਕਾਫੀ ਬੰਦ ਖਤਰਾ ਤਾਂ ਕਾਫੀ ਬੰਨ ਦੇ ਆ, ਇਹਦਾ ਸਰਕਾਰਾਂ ਕੁਝ ਕਰਨ ਤੇ ਰੋਕ ਸਕਦਾ, ਜੇ ਨਾ ਕੁਝ ਕਰਨ ਤੇ ਫਿਰ ਜਦੋਂ ਮਰਜ਼ੀ ਕੋਈ ਨੁਕਸਾਨ ਹੋ ਸਕਦਾ।
ਤੁਸੀਂ ਬੰਨ ਕਈ ਥਾਵਾਂ ਤੋਂ ਟੁੱਟ ਸਕਦਾ ਆ, ਕਈ ਥਾਵਾਂ ਤੋਂ ਟੁੱਟ ਸਕਦਾ ਹੈ। ਹੁਣ ਜੇਸੀਬੀ ਵੀ ਨਜ਼ਰ ਆ ਰਹੀ ਹੋਵੇਗੀ ਮੌਕੇ ਤੇ। ਹਾਲਾਤ ਬਹੁਤ ਮਾੜੇ ਇਸ ਵਕਤ ਇੱਥੇ ਹੋ ਚੁੱਕੇ ਨੇ। ਮੇਰੇ ਪਿੱਛੇ ਤੁਸੀਂ ਪਾਣੀ ਦੇਖ ਸਕਦੇ ਹੋ, ਇਹ ਦਰਿਆ ਤੋਂ ਪਾਣੀ ਵਗਦਾ ਹੋਇਆ ਕਈ ਪਿੰਡਾਂ ਨੂੰ ਚਪੇਟ 'ਚ ਲੈ ਰਿਹਾ ਹੈ। ਇਸ ਵਕਤ ਮਾਝਾ, ਮਾਲਵਾ, ਦੁਆਬਾ ਹੜ੍ਹਾਂ ਦੀ ਚਪੇਟ ਦੇ ਵਿੱਚ ਹੈ ਔਰ ਇਸ ਵਕਤ ਅਸੀਂ ਖੇਮਕਰਨ ਇਲਾਕੇ ਦੇ ਵਿੱਚ ਖੜੇ ਹਾਂ, ਜਿੱਥੇ ਕਈ ਥਾਵਾਂ ਤੋਂ ਬੰਨ ਟੁੱਟਣ ਦੀ ਆਸ਼ੰਕਾ ਜਤਾਈ ਜਾ ਰਹੀ ਹੈ, ਚਿੰਤਾ ਜਤਾਈ ਜਾ ਰਹੀ ਹੈ। ਇਸ ਵਕਤ ਖੇਮਕਰਨ ਦੇ ਪਹੋਵਾਲ ਇਲਾਕੇ ਦੇ ਵਿੱਚ ਆ, ਜਿੱਥੇ ਤੁਸੀਂ ਪਹਿਲਾਂ ਦੇਖ ਸਕਦੇ ਹੋ ਪੂਰਾ ਪਾਣੀ ਜੋ ਹੈ ਦਰਿਆ ਤੋਂ ਆਉਂਦਾ ਹੋਇਆ ਖੇਤਾਂ ਫਸਲਾਂ ਨੂੰ ਤਬਾਹ ਕਰਦਾ ਹੋਇਆ ਕਈ ਪਿੰਡਾਂ ਦਾ ਨੁਕਸਾਨ ਕਰਦਾ ਜਾ ਰਿਹਾ ਹੈ। ਔਰ ਮੇਰੇ ਪਿੱਛੇ ਤੁਸੀਂ ਉਹ ਬੰਨ ਦੇਖ ਸਕਦੇ ਹੋ, ਇੱਕ ਹੋਰ ਬੰਨ ਟੁੱਟਣ ਦੀ ਤਿਆਰੀ ਤੇ ਹੈ। ਉੱਥੇ ਮੌਕੇ ਤੇ ਜੇਸੀਬੀ ਵੀ ਮੰਗਾਈ ਗਈ ਹੈ। ਬਹੁਤ ਵੱਡਾ ਜੋ ਜਾਮ ਵੀ ਲੱਗਿਆ ਹੋਇਆ ਹੈ। ਲਗਾਤਾਰ ਮਿੱਟੀ ਦੇ ਢਿੱਗ ਜਿਹੜੇ ਨੇ ਉਹ ਰੱਖੇ ਗਏ ਨੇ। ਔਰ ਇੱਥੇ ਅਸੀਂ ਅੱਗੇਲੇ ਪਾਸੇ ਦਿਖਾਉਣੇ ਆ, ਇਹਨਾਂ ਨਾਲ ਗੱਲਬਾਤ ਵੀ ਕਰਦੇ ਆ। ਲਗਾਤਾਰ ਜੋ ਵੱਡਾ ਨੁਕਸਾਨ ਹੋ ਰਿਹਾ ਹੈ, ਅਰਦਾਸ ਕੀਤੀ ਜਾ ਰਹੀ ਹੈ ਕਿ ਪੰਜਾਬ ਦਾ ਹੋਰ ਨੁਕਸਾਨ ਨਾ ਹੋਵੇ। ਬਈ ਇਹ ਕਿਹੜਾ ਪਿੰਡ ਹੈ ਜਿਹੜਾ ਇਸ ਵਕਤ ਪੂਰੀ ਚਪੇਟ ਦੇ ਵਿੱਚ ਆ ਚੁੱਕਿਆ?
ਪੌਵਾਲ ਜੀ, ਪੌਵਾਲ।
ਅੱਛਾ, ਤਾਂ ਜਿਸ ਤਰੀਕੇ ਦੇ ਨਾਲ ਇਹ ਇਧਰੋਂ ਦਰਿਆ ਵਗਦਾ ਪਿਆ?
ਹਾਂਜੀ, ਇਧਰੋਂ ਦਰਿਆ ਵਗਦਾ। ਦਰਿਆ ਦਾ ਜੀ ਕਾਫੀ ਅੱਗੇ ਉਹ ਪੁਲ ਆ ਦਰਿਆ ਦਾ, ਉਹਦੇ ਨਾਲ ਬੰਨ ਲੱਗਾ ਹੋਇਆ ਹੈ।
ਅੱਛਾ,
ਉਹ ਤੋਂ ਅੱਗੇ ਸਾਰੀ ਇਹ ਫਸਲ ਆ, ਇਹ ਸਾਰੀ ਪੈਲੀ ਆ ਜੀ।
ਹਾਂ,
ਪੈਲੀ ਦੇ ਵਿੱਚ ਹੁਣ ਤੁਸੀਂ ਲਾ ਲਓ ਵੀ ਪਾਣੀ ਆ ਚੁੱਕਾ ਆ ਸਾਰਾ।
ਕਿੰਨੇ ਬੰਨ ਟੁੱਟਣ ਦੇ ਅ- ਅਸਾਰ ਜਤਾਏ ਜਾ ਰਹੇ ਆ ਇਧਰ ਧੂਸੀ ਤੇ?
ਕਾਫੀ ਜੀ, ਕਾਫੀ ਬੰਦ ਖਤਰਾ ਤਾਂ ਕਾਫੀ ਬੰਨ ਦੇ ਆ, ਇਹਦਾ ਸਰਕਾਰਾਂ ਕੁਝ ਕਰਨ ਤੇ ਰੋਕ ਸਕਦਾ, ਜੇ ਨਾ ਕੁਝ ਕਰਨ ਤੇ ਫਿਰ ਜਦੋਂ ਮਰਜ਼ੀ ਕੋਈ ਨੁਕਸਾਨ ਹੋ ਸਕਦਾ।
ਹੂੰ। ਯਾਨੀ ਕਿ ਜਿਹੜੇ ਇਸ ਬੰਨ ਤੋਂ ਪਰਲੇ ਪਾਸੇ ਆ, ਉਹ ਬਸ ਹੁਣ ਰੱਬ ਰੱਬ ਦਾ ਹੀ ਕਰ ਰਹੇ ਨਾ।
ਰੱਬ ਰੱਬ ਹੀ ਜੀ, ਬਿਲਕੁਲ ਰੱਬ ਰੱਬ ਕਰਨੀ ਜੀ, ਹੋਰ ਕੀ ਕਰ ਸਕਦੇ, ਰੱਬ ਰੱਬ ਹੀ ਕਰ ਸਕਦੇ, ਅਰਦਾਸ ਕਰ ਸਕਦੇ।
ਹਾਂ
ਆਪਦੀ ਮਿਹਨਤ ਕਰਨ ਡਏ ਆ ਜਿੰਨੇ ਜੋਗੇ ਹੈਗੇ, ਮਿੱਟੀ ਲਿਆ ਕੇ ਮਿੱਟੀ ਆਪਦੀ ਆਪਦੀ ਪਾਈ ਜਾ ਰਹੇ ਆ।
ਹਾਂ, ਤਾਂ ਕਿੰਨਾ ਨੁਕਸਾਨ ਤੁਹਾਡਾ ਵੀ ਹੋ ਗਿਆ?
ਨੁਕਸਾਨ ਕਾਫੀ ਆ ਜੀ, ਨੁਕਸਾਨ ਤਾਂ ਬਹੁਤ ਜ਼ਿਆਦਾ ਜੀ, ਨੁਕਸਾਨ ਤਾਂ ਗਿਣਿਆ ਹੀ ਨਹੀਂ, ਮਿਥਿਆ ਹੀ ਨਹੀਂ ਜਾ ਸਕਦਾ ਜੀ।
ਹਾਂ, ਯਾਨੀ ਕਿ ਪਿੰਡਾਂ ਦੇ ਪਿੰਡ ਦਰਿਆ 'ਚ ਸਮਾ ਗਏ।
ਪਿੰਡਾਂ ਦੇ ਪਿੰਡ ਦਰਿਆ 'ਚ ਸਮਾ ਗਏ ਜੀ।
ਬਿਲਕੁਲ, ਤਾਂ ਹਾਲਾਤ ਬਹੁਤ ਮਾੜੇ ਇਸ ਵਕਤ ਇੱਥੇ ਹੋ ਚੁੱਕੇ ਨੇ। ਮੇਰੇ ਪਿੱਛੇ ਤੁਸੀਂ ਪਾਣੀ ਦੇਖ ਸਕਦੇ ਹੋ, ਇਹ ਦਰਿਆ ਤੋਂ ਪਾਣੀ ਵਗਦਾ ਹੋਇਆ ਕਈ ਪਿੰਡਾਂ ਨੂੰ ਚਪੇਟ 'ਚ ਲੈ ਰਿਹਾ ਹੈ। ਹੁਣ ਅਸੀਂ ਉਹ ਬੰਨ ਦੀ ਪੂਰੀ ਲਹਿ ਦਿਖਾਉਂਦੇ ਹਾਂ ਤੁਹਾਨੂੰ। ਇਹ ਬੰਨ ਹੈ ਧੂਸੀ ਬੰਨ। ਧੂਸੀ ਬੰਨ ਕਈ ਥਾਵਾਂ ਤੋਂ ਟੁੱਟ ਸਕਦਾ ਆ, ਕਈ ਥਾਵਾਂ ਤੋਂ ਟੁੱਟ ਸਕਦਾ ਹੈ। ਹੁਣ ਜੇਸੀਬੀ ਵੀ ਨਜ਼ਰ ਆ ਰਹੀ ਹੋਵੇਗੀ ਮੌਕੇ ਤੇ, ਜੇਸੀਬੀ ਮੰਗਾ ਲਈ ਗਈ ਹੈ ਕਿਉਂਕਿ ਹਾਲਾਤ ਬਹੁਤ ਮਾੜੇ ਬਣ ਸਕਦੇ ਨੇ। ਔਰ ਇਹ ਇਸ ਇਸ ਬੰਨ ਦੇ ਪਰਲੇ ਪਾਸੇ ਵਾਲੇ ਲੋਕ ਅਰਦਾਸ ਕਰ ਰਹੇ ਕਿ ਸਾਨੂੰ ਅਹ, ਚਪੇਟ ਦੇ ਵਿੱਚ ਨਾ ਇਹ ਹੜ੍ਹ ਲੈ ਲਵੇ, ਕਿਉਂਕਿ ਪਰਲੇ ਪਾਸੇ ਦੇ ਲੋਕ ਹਲੇ ਠੀਕ ਨੇ, ਪਰਲੇ ਪਾਸੇ ਦੇ ਲੋਕ।
ਹਾਂਜੀ ਹਾਂਜੀ ਠੀਕ ਨੇ, ਪਰ ਠੀਕ ਹੋਣ ਵਾਲਾ ਕੰਮ ਨਹੀਂ ਆਉਂਦਾ।
ਪਰ ਆਹ ਦੇਖੋ, ਬਿਲਕੁਲ ਆ ਬੰਨ ਇੱਥੋਂ ਟੁੱਟਣ ਦੀ ਕਗਾਰ ਤੇ ਆ। ਕੈਮਰਾਮੈਨ ਨੂੰ ਕਹਾਂਗਾ ਉਹ ਦਿਖਾਓ, ਬੰਨ ਬਿਲਕੁਲ ਟੁੱਟਣ ਦੀ ਕਗਾਰ ਤੇ ਆ। ਮੌਕੇ ਤੇ ਮਿੱਟੀ ਦੀਆਂ ਢਿੱਗਾਂ ਇੱਥੇ ਵੀ ਲਾਤੀਆਂ ਕਿ ਅਗਲੀਆਂ ਫਸਲਾਂ ਬਚਾਈ ਜਾਣ, ਪਰ ਮੁਸ਼ਕਲ ਲੱਗਦਾ ਕਿ ਜਿਸ ਤਰੀਕੇ ਨਾਲ ਹਾਲਾਤ ਵਿਗੜਦੇ ਜਾ ਰਹੇ ਆ ਜੀ।
ਮੁਸ਼ਕਲ ਹੀ ਆ ਜੀ।
ਹਾਂ।
ਪਾਣੀ ਬਹੁਤ ਜ਼ਿਆਦਾ ਹੈਗਾ।
ਅੱਛਾ, ਇਹ ਕੱਲ ਨਾਲੋਂ ਪਾਣੀ ਵਧਿਆ?
ਹਾਂਜੀ, ਕੱਲ ਨੂੰ ਵਧਿਆ ਪਾਣੀ, ਕੱਲ ਨੂੰ ਵਧਿਆ ਹੈਗਾ ਪਾਣੀ।
ਕੱਲ ਨੂੰ ਵਧਿਆ।
ਅੱਜ ਫੇਰ ਕਹਿੰਦੇ ਪਿੱਛੋਂ ਛੱਡਿਆ ਹੈਗਾ ਪਾਣੀ ਹੈਗਾ।
ਹਾਂ ਹਾਂ।
ਪਾਣੀ ਮਤਲਬ ਬਹੁਤ ਤੇਜ਼ੀ ਨਾਲ ਵਧ ਰਿਹਾ।
ਇਹ ਬੰਨ ਟੁੱਟ ਸਕਦਾ ਕਿਸੇ ਵੇਲੇ ਵੀ?
ਇਹ ਬ- ਦੇਖੋ ਸਿਮ ਰਿਹਾ ਬੰਨ, ਥੋੜਾ ਥੋੜਾ ਪਾਣੀ ਮਤਲਬ ਆਪਣੇ ਆਪ ਨੂੰ ਜਜ਼ਬ ਕਰ ਰਿਹਾ ਹੈਗਾ ਤੇ ਹੋ ਸਕਦਾ ਮਾਲ- ਮਾਲਕ ਮਿਹਰ ਰੱਖੇ, ਬਚਾਅ ਹੋਵੇ, ਚੰਗੀ ਗੱਲ ਆ, ਕਿਉਂਕਿ ਏਰੀਆ ਪਰਲੇ ਬੰਨੇ ਬਹੁਤ ਜ਼ਿਆਦਾ ਹੈਗਾ, ਬਹੁਤ ਜ਼ਿਆਦਾ ਏਰੀਆ ਹੈਗਾ।
ਸਿਮ ਰਿਹਾ, ਸੇਮ ਹੋ ਰਿਹਾ। ਠੀਕ ਹੈ। ਤੁਸੀਂ ਆ ਤੁਸੀਂ ਬੰਨ ਦੇ ਕਈ ਇਲਾਕੇ ਕਹਿੰਦੇ ਟੁੱਟਣ ਦੇ ਕਗਾਰ ਤੇ ਨੇ।
ਹਾਂਜੀ, ਹੈਗੇ ਸਿਮਨ ਦਾ, ਕਈ ਥਾਂ ਸਿਮਨ ਦਾ ਆ।
ਹਾਂ,
ਬਹੁਤ ਮੰਦਾ ਹਾਲ ਆ ਡੰਗਰ ਵੱਛੇ ਦਾ ਤੇ ਫਸਲਾਂ ਦੇ ਸਮਝੋ ਖਤਮ ਹੋ ਗਿਆ ਕੰਮ ਇਹ।
ਹੂੰ। ਆਹ ਵੇਖੋ, ਲੋਕਾਂ ਲੋਕਾਂ ਦੇ ਘਰ ਨੇ, ਲੋਕ ਰਿਸਕ ਲੈ ਰਹੇ ਆ। ਰਿਸਕ ਲੈਣ ਵੀ ਕਿਉਂ ਨਾ, ਕਿਉਂਕਿ ਆਪਣੇ ਮਾਲ ਡੰਗਰ ਨਹੀਂ ਛੱਡੇ ਜਾਂਦੇ। ਹਾਲਾਤ ਬਹੁਤ ਇਸ ਵਕਤ ਵਿਗੜ ਚੁੱਕੇ ਨੇ। ਅਸੀਂ ਅੱਗੇ ਹੌਲੀ ਹੌਲੀ ਜਾਵਾਂਗੇ, ਉਹਨਾਂ ਪਿੰਡਾਂ ਤੱਕ ਪਹੁੰਚ ਕਰਾਂਗੇ, ਕਿਉਂਕਿ ਕਈ ਥਾਵਾਂ ਤੋਂ ਬੰਨ ਟੁੱਟ ਚੁੱਕਿਆ ਹੈ। ਦਰਿਆ ਸਾਰੇ ਪਿੰਡਾਂ ਨੂੰ ਆਪਣੇ ਪਾਣੀ ਦੇ ਵਿੱਚ ਸਮਾ ਚੁੱਕਿਆ ਹੈ। ਬਹੁਤ ਬੱਤਰ ਹਾਲਾਤ ਬਣ ਚੁੱਕੇ ਨੇ। ਇਹ ਸੜਕਾਂ ਪੂਰੀ ਤਰ੍ਹਾਂ ਜਲਮਗਨ ਹੋ ਚੁੱਕੀਆਂ ਨੇ ਔਰ ਇਹ ਪਾਣੀ ਜਿਹੜਾ ਤੁਸੀਂ ਛੱਲਾ ਪਾਣੀ ਦੀਆਂ ਦੇਖ ਸਕਦੇ ਹੋ, ਇਹ ਨਦੀਆਂ ਦੇ ਵਿੱਚ ਇਸ ਤਰੀਕੇ ਪਾਣੀ ਵਗਦਾ ਹੈ ਔਰ ਜਿਸ ਤਰੀਕੇ ਨਾਲ ਪਾਣੀ ਦੀ ਰਫ਼ਤਾਰ ਹੈ, ਲੱਗਦਾ ਨਹੀਂ ਹੈ ਕਿ ਇਹ ਪਾਣੀ ਰੁਕੇਗਾ, ਲੱਗਦਾ ਨਹੀਂ ਹੈ ਕਿ ਇਹ ਤਬਾਹੀ ਰੁਕੇਗੀ। ਹਾਲਾਤ ਬਹੁਤ ਮਾੜੇ ਬਣਦੇ ਜਾ ਰਹੇ ਨੇ। ਇਸ ਵਕਤ ਅਸੀਂ ਇਸ ਕਰਕੇ ਇੱਥੇ ਖੜੇ ਆ, ਤੁਹਾਨੂੰ ਅਸੀਂ ਬੰਨ ਦੂਰੋਂ ਦਿਖਾਇਆ ਕਿ ਕਿੱਥੋਂ ਕਿੱਥੋਂ ਬੰਨ ਟੁੱਟਣ ਦੀ ਕਗਾਰ ਤੇ ਹੈ। ਤਕਰੀਬਨ ਪੰਦਰਾਂ ਵੀਹ ਥਾਵਾਂ ਤੋਂ ਬੰਨ ਟੁੱਟਣ ਦੇ ਅਸਾਰ ਬਣੇ ਹੋਏ ਨੇ, ਹਾਲਾਤ ਨਾਜ਼ੁਕ ਬਣੇ ਹੋਏ ਨੇ। ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਰਾਹਤ ਸਮੱਗਰੀ ਪਹੁੰਚਾਈ ਜਾਵੇ। ਲੀਡਰ ਵੀ ਪਹੁੰਚ ਰਹੇ ਨੇ, ਦਵਾਈਆਂ ਦੇ ਕੈਂਪ ਵੀ ਲਾਏ ਜਾ ਰਹੇ ਨੇ। ਲੋਕਾਂ ਤੱਕ ਜਿੰਨੀ ਪਹੁੰਚ ਹੋ ਸਕੇ ਉਨੀ ਪਹੁੰਚ ਕੀਤੀ ਜਾ ਰਹੀ ਹੈ। ਤਾਂ ਹਾਲਾਤ ਇੱਕ ਵਾਰ ਤੁਹਾਨੂੰ ਅਸੀਂ ਫੇਰ ਸਮਝਾ ਦਿੰਦੇ ਹਾਂ। ਮਾਝਾ, ਮਾਲਵਾ, ਦੁਆਬਾ, ਦੁਆਬਾ ਸੁਲਤਾਨਪੁਰ ਲੋਧੀ ਹੋਵੇ, ਆ ਇਲਾਕਾ ਜਿਹੜਾ ਆ ਮਾਲਵਾ ਮਾਝਾ, ਇਹ ਸਾਰਾ ਮੈਂ ਕਹਿ ਸਕਦੇ ਆ ਕਿ ਬਹੁਤ ਵੱਡੀ ਚਪੇਟ ਦੇ ਵਿੱਚ ਹੈ। ਖੇਮਕਰਨ ਦਾ ਇਲਾਕਾ ਹੈ ਔਰ ਦੂਰ ਦੂਰ ਤੱਕ ਫਸਲਾਂ ਡੁੱਬਦੀਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਹੁਣ ਇੱਧਰ ਵੀ ਫਸਲਾਂ ਦਾ ਨੁਕਸਾਨ ਹੋ ਰਿਹਾ, ਮਾਲ ਡੰਗਰ, ਕਈਆਂ ਦੀਆਂ ਮੱਝਾਂ ਗਾਈਆਂ ਸਭ ਜੋ ਹੈ ਇਸ ਪਾਣੀ ਦੇ ਵਿੱਚ ਰੁੜ ਗਿਆ। ਲੱਖਾਂ ਦੇ ਫਰਨੀਚਰ ਰੁੜ ਗਏ, ਸਮਾਨ ਰੁੜ ਗਿਆ ਸਭ ਦਾ। ਔਰ ਇਹ ਪਾਣੀ ਹਾਲੇ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜਿਉਂ-ਜਿਉਂ ਇਹ ਪਾਣੀ ਇਸ ਛੱਲਾਂ ਵਗਦੀਆਂ ਨੇ, ਕਿਸਾਨ ਦੀ ਧੜਕਣ ਵੱਧਦੀ ਹੈ। ਕਿਸਾਨ ਕਹਿੰਦਾ ਕਿ ਪਰਮਾਤਮਾ ਬਸ ਕਰ, ਅਰਦਾਸ ਹੁਣ ਕੀਤੀ ਜਾਵੇ, ਅਰਦਾਸ ਪੰਜਾਬ ਕਰੇ ਕਿ ਪੰਜਾਬ ਬਚ ਜਾਵੇ, ਕਿਉਂਕਿ ਬਹੁਤ ਵੱਡੀ ਮਾਰ ਇਸ ਵਕਤ ਇਹਨਾਂ ਇਲਾਕਿਆਂ ਤੇ ਹੈ। ਅਸੀਂ ਫੇਰ ਕਹਿ ਰਹੇ ਹਾਂ ਕਿ ਪਰਮਾਤਮਾ ਅੱਗੇ ਅਸੀਂ ਅਰਦਾਸ ਕਰੀਏ, ਨਹੀਂ ਤਾਂ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਨੇ, ਉਹ ਬਹੁਤ ਮੁਸ਼ਕਲ ਹੋਵੇਗਾ। ਕਿਹੜੇ ਪਿੰਡ ਅੱਗੇ ਵੀ ਡੁੱਬ ਗਏ ਜੀ?
ਡੁੱਬ ਗਏ, ਡੁੱਬ ਗਏ, ਸਾਰੇ ਪਿੰਡ ਡੁੱਬ ਗਏ ਆ ਜੀ।
ਤੁਹਾਡੀ ਵੀ ਫਸਲ ਤਬਾਹ ਹੋ ਗਈ?
ਨਹੀਂ ਜੀ, ਅਸੀਂ ਗੁਰਦਾਰੇ ਆਏ, ਸਾਡਾ ਪਿੰਡ ਤੇ ਪਿੱਛੇ ਆ ਜੀ।
ਅੱਛਾ, ਜੇ ਕਿਵੇਂ ਦੇ ਹਾਲਾਤ ਨੇ ਪਿੱਛੇ?
ਬਹੁਤ ਖਤਰਨਾਕ ਹਾਲਾਤ ਬਣੇ ਪਏ ਆ ਜੀ, ਬੁਰਾ ਹਾਲ ਆ ਜੀ।
ਹਾਂ, ਇਹ ਪਾਣੀ ਤੁਸੀਂ ਦੇਖ ਰਹੇ ਹੋਵੋਗੇ ਦੋ ਤਿੰਨ ਦਿਨਾਂ ਤੋਂ ਵੱਧ ਰਿਹਾ ਹੁਣ ਪਾਣੀ ਹੈ,
ਪਾਣੀ ਪੂਰਾ ਵਧ ਰਿਹਾ ਜੀ, ਕੱਲ੍ਹ ਦਾ ਜ਼ਿਆਦਾ ਵਧਿਆ।
ਕੱਲ ਤੋਂ ਜ਼ਿਆਦਾ ਵਧਿਆ।
ਹਾਂਜੀ।
ਹੁਣ ਇਹ ਬਿਲਕੁਲ ਲੱਗ ਨਹੀਂ ਰਿਹਾ ਕਿ ਕਈ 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 ਥਾਵਾਂ ਤੇ ਕਹਿ ਰਹੇ ਕਿ ਘਟਿਆ।
ਨਹੀਂ ਜੀ, ਕੋਈ ਗੱਲ ਨਹੀਂ, ਇਹ ਬ- ਕਿਤੇ ਨਾ ਕਿਤੇ ਬੰਨ ਕਿਤੇ ਵੀ ਟੁੱਟ ਸਕਦਾ ਹੁਣ।
ਕਿੰਨੇ ਕੁ ਧੂਸੀ ਦੇ ਬੰਨ ਟੁੱਟਣ ਦੇ ਆਸਾਰ ਹੈਗੇ ਨੇ?
ਬੜੇ ਥਾਵਾਂ ਤੇ ਜੀ ਪਿੱਛੇ ਬੜੇ ਆ, ਸਾਰੇ ਥਾਵਾਂ 'ਤੇ ਸਿੰਮੀ ਜਾਂਦਾ, ਕੁੱਲ ਸਾਰਾ ਇਲਾਕਾ ਹੀ ਸਿੰਮੀ ਜਾਂਦਾ।
ਸਾਰੇ ਥਾਂ ਸਿਮਦੇ ਆ। ਪਾਣੀ ਬਹੁਤ ਦਿਨ ਹੋ ਗਏ ਨਾ ਚੱਲਣ ਦੇ ਨੂੰ, ਵੀਹ ਦਿਨ ਹੋ ਗਏ ਪਾਣੀ ਚੱਲ ਰਹੇ ਨੂੰ ਤੇ ਬੰਨ ਸਿੰਮੀ ਜਾਂਦੇ ਆ।
ਹਾਂ ਹਾਂ, ਤੁਸੀਂ ਵੀ ਪਿੰਡਾਂ ਚੋਂ ਆ ਰਹੇ ਹੋ, ਬਹੁਤ ਨੁਕਸਾਨ ਹੋ ਰਿਹਾ।
ਹਾਂਜੀ ਹਾਂਜੀ, ਪਿੰਡ ਬਨਾਲਿਓ ਆਏ ਅਸੀਂ ਜੀ।
ਅੱਛਾ,
ਹਾਂਜੀ, ਬਹੁਤ ਨੁਕਸਾਨ ਆ, ਝੋਨੇ ਝਾਨੇ ਦੀਦੇ ਨਹੀਂ ਗੇ, ਪਸ਼ੂਆਂ ਦਾ ਬਹੁਤ ਮੰਦਾ ਹਾਲ ਆ ਜੀ।
ਹਾਲਾਤ ਬਹੁਤ ਮਾੜੇ ਬਣ ਚੁੱਕੇ ਨੇ ਬਾਈ ਜੀ ਇਹਨਾਂ ਇਲਾਕਿਆਂ ਦੇ। ਤਾਂ ਅਸੀਂ ਇੱਕ ਵਾਰ ਫੇਰ ਕਹਿੰਦੇ ਕਿ ਪ੍ਰਮਾਤਮਾ ਅੱਗੇ ਹੁਣ ਅਰਦਾਸ ਹੈ। ਤਾਂ ਇਸ ਪੂਰੇ ਮਸਲੇ ਨੂੰ ਲੈ ਕੇ ਪ੍ਰਸ਼ਾਸਨ ਵੀ ਲੱਗਾ ਹੋਇਆ ਹੈ, ਅਧਿਕਾਰੀ ਵੀ ਪਹੁੰਚ ਰਹੇ ਨੇ ਪਿੰਡਾਂ ਦੇ ਵਿੱਚ, ਰਾਹਤ ਸਮੱਗਰੀ ਪਹੁੰਚ ਰਹੀ ਹੈ। ਔਰ ਅਗਲੇ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ, ਦੇਖਦੇ ਹਾਂ ਕੀ ਹਾਲਾਤ ਅਗਲੇ ਪਿੰਡਾਂ ਦੇ ਵਿੱਚ ਨੇ। ਕੈਮਰਾਮੈਨ ਜੋਬਨ ਦੇ ਨਾਲ ਪ੍ਰਿੰਸ ਸੁਨਿਆਲ, ਖੇਮਕਰਨ।